ਆਵਾਜ਼ ਨਹੀਂ ਆਈ।
ਆਈ।
ਆਵਾਜ਼ ਨਹੀਂ ਆਈ।
ਆਈ ਆਇਆ ਵੇਲਾ ਤੂੰ ਕਰਦੇ ਆ ਯਾਰ, ਕਰਦੇ ਤੂੰ ਵੇਲਾ ਨਾ ਪਾਈ
ਨਹੀਂ ਦੀਆਂ।
ਮੈਂ ਕਿਤੇ ਬੋਲਿਆ ਹੀ ਨਹੀਂ।
ਲੱਗ ਗਿਆ ਪਤਾ ਮੁੱਦਾ ਕੀ ਏ, ਮੁੱਦਾ ਕੀ?
ਪਰੇ ਨਾਲ ਦੀ ਮੇਰੀ, ਪਰੇ ਮੈਂ ਪੜਿਆ ਗਿਆ, ਪਰੇ ਕੀ ਏਦਾਂ ਦਾ ਮੈਂ ਸਨੈਪਚੈਟ ਬਣਾ ਲਈ, ਕੱਟਣ ਆਇਆ ਹੁਣ ਕਹਿੰਦਾ।
ਉਹਨੇ ਤਾਂ ਲੋਕ ਹੀ ਜਾਣਾ ਸੀ, ਤੂੰ ਕੀਤਾ ਸੀ।
ਉਹ ਮੈਂ ਸਨੈਪਚੈਟ ਬਣਾਉਂਦਾ ਸੋਹਣਾ ਬੰਦੇ ਨਾਲ।
ਹੁਣ ਸਨੈਪਚੈਟ ਤੇ ਆ ਹੈ ਮੰਮੀ, ਹੁਣ ਸਨੈਪਚੈਟ ਤੇ ਹੀ।
ਉਰੇ ਆਣੀ, ਇਹ ਚ ਹੱਥ ਰੱਖ ਦੋਵੇਂ, ਕਿੱਕਲੀ ਪਾਉਣੀ, ਦੂਜਾ ਵੀ ਐ। ਚੱਲ ਘੁੰਮ।
ਗੱਗੂ, ਪਤਾ ਨਹੀਂ ਕੀ ਗੱਲ ਆ, ਲੋਕੀ ਸਾਰੇ ਤਾਨੇ ਜਿੰਨੇ ਕੱਸਦੇ ਸਨੋਵਰ ਤੇ ਹੀ ਕੱਸਦੇ।
ਕੀ ਕਹਤਾ ਹੁਣ ਮੈਨੂੰ ਵਿਖਾਈ।
ਆ ਵੇਖ ਲੈ।
ਮੇਰੇ ਨਾਲ ਕੀ ਵੈਰ ਆ?
ਕੀ ਕਹਿੰਦੇ? ਪੜ ਲੈਂਦੇ। ਸਨੋਵਰ ਹਲਕਿਆ ਹੋਇਆ। ਓਏ ਓਏ, ਕੁੱਤਾ ਆ ਉਹ।
ਅੱਗੇ ਵੀ ਪੜ੍ਹ।
ਇਹਨਾਂ ਨਾਲ ਕਹਿ ਲੋ।
ਅੱਗੇ ਨਹੀਂ ਪੜਦਾ, ਉਹ ਬਹੁਤ ਵਧੀਆ ਲਿਖੀ ਲੈਣ।
ਉਹ ਚੰਗੀ ਲੈ।
ਪੜੀ ਨਹੀਂ ਜਾਂਦੀ ਜੌਬ ਦਿਲ ਦੀ। ਓਏ ਹਿੱਲੀ ਆ।
ਉਹ ਕਹਿੰਦੀ ਓਏ ਆਵਾ ਤੇ ਜਦੋਂ।